ਸਾਡਾ ਚੈਲੰਜ ਆ, ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ, ਜਾਂ ਜਿਹਨੇ ਜੋ ਕਰਨਾ ਕਰ ਲਵੇ।
ਬੜੇ ਲੋਕ ਆ ਕੇ ਦੀਵਾਨ ਟੋਡਰ ਮੱਲ ਦੀ ਹਵੇਲੀ ਤੇ ਛੇੜਖਾਨੀਆਂ ਕਰਦੇ ਆ। ਕਈ ਲੋਕ ਉੱਪਰ ਚੜ੍ਹ ਜਾਂਦੇ ਆ ਤੇ ਉਹਦੇ ਕਰਕੇ ਹੀ ਜਿਹੜੀ ਹਵੇਲੀ ਥੋੜ੍ਹੀ ਥੋੜ੍ਹੀ ਭੁਰ ਵੀ ਰਹੀ ਆ, ਖਰਾਬ ਹੋਈ ਜਾਂਦੀ ਆ। ਐਦਾਂ ਹੀ ਹੁਣ ਜਿਹੜੀ ਇੱਕ ਘਟਨਾ ਵੀ ਵਾਪਰ ਕੇ ਹਟੀ ਆ, ਕੁਝ ਲੋਕ ਜਿਹੜੇ ਉੱਪਰ ਚੜ੍ਹ ਗਏ ਸੀ ਹਵੇਲੀ ਦੇ ਤੇ ਨਿਹੰਗ ਸਿੰਘਾਂ ਵੱਲੋਂ ਜਿਹੜਾ ਉਹਨਾਂ ਨੂੰ ਦੁਬਾਰਾ ਵੀ ਥੱਲੇ ਲਾਹਿਆ ਗਿਆ। ਕਿਹਾ ਗਿਆ ਵੀ ਤੁਸੀਂ ਜਿਹੜਾ ਇਹ ਪਵਿੱਤਰ ਹਵੇਲੀ ਆ, ਹੈ ਨਾ, ਵਧੀਆ, ਟੋਡਰ ਮੱਲ ਉਹ ਬੰਦਾ ਸੀ ਜਿਹਨੇ 78,000 ਸੋਨੇ ਦੀਆਂ ਮੋਹਰਾਂ ਵਿਛਾ ਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀਗਾ, ਅੰਤਿਮ ਰਸਮਾਂ ਕੀਤੀਆਂ ਸੀਗੀਆਂ। ਪਰ ਜਿਹੜੇ ਲੋਕ ਆ ਉਹ ਉੱਪਰ ਆ ਕੇ ਚੜ੍ਹ ਜਾਂਦੇ ਆ, ਕਿਉਂਕਿ ਹਵੇਲੀ ਆ ਜਿਹੜੀ ਦਿਨੋਂ ਦਿਨ ਡਿੱਗਦੀ ਜਾਂਦੀ ਆ। ਹੁਣ ਜਿਹੜੀ ਇਹਦੀ ਥੋੜ੍ਹੀ ਜਿਹੀ ਸਾਂਭ ਸੰਭਾਲ ਸ਼ੁਰੂ ਹੋਈ ਆ, ਪਹਿਲਾਂ ਹਾਲੇ ਤੱਕ ਜਿਹੜੀ ਇਹਦੀ ਸਾਂਭ ਸੰਭਾਲ ਨਹੀਂ ਹੋਈ ਸੀਗੀ। ਤਾਂ ਕਰਕੇ ਜਿਹੜਾ ਹੁਣ ਨਿਹੰਗ ਸਿੰਘਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਜਿਹੜਾ ਉੱਪਰ ਚੜ੍ਹ ਜਾਂਦੇ ਹੋ, ਜਿਹਦੇ ਕਰਕੇ ਪੁਰਾਣੀਆਂ ਇੱਟਾਂ ਨੇ ਹਵੇਲੀ ਦੀਆਂ ਉਸ ਟਾਈਮ ਦੀਆਂ ਮੌਜੂਦ ਨੇ, ਉਹ ਥੱਲੇ ਡਿੱਗ ਪੈਂਦੀਆਂ ਨੇ। ਆਹ ਜਿਹੜੀ ਤੁਸੀਂ ਟੋਡਰ ਮੱਲ ਦੀ ਹਵੇਲੀ ਵੇਖ ਰਹੇ ਹੋ, ਹੁਣ ਇਹਦਾ ਕੰਮ ਹੈ ਜਿਹੜਾ ਉਹ ਆਰੰਭ ਹੋ ਗਿਆ। 1 ਕਰੋੜ ਰੁਪਈਆ ਸਿਰਫ ਨਕਸ਼ੇ ਤੇ ਲੱਗਿਆ ਤਿਆਰ ਕਰਨ ਵਾਸਤੇ, ਕਿਉਂਕਿ 1911 ਦੇ ਵਿੱਚ ਇੱਕ ਜਿਹੜੀ ਫੋਟੋ ਮਿਲਦੀ ਆ, ਉਹਦੇ ਵਿੱਚ ਇਹ ਹਵੇਲੀ ਬਹੁਤ ਵੱਡੀ ਸੀਗੀ ਤੇ ਹੁਣ ਬਿਲਕੁਲ ਉਸੇ ਤਰ੍ਹਾਂ ਦੁਬਾਰਾ ਫੇਰ ਤਿਆਰ ਕੀਤੀ ਜਾਊਗੀ। ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਹੈਗਾ, ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ, ਤੇ SACC ਵੱਲੋਂ ਜਿਹੜੀ ਸੰਸਥਾ ਹੈਗੀ ਉਹਦੇ ਵੱਲੋਂ ਜਿਹੜੀ ਇਹ ਦੁਬਾਰੇ ਬਣਾਈ ਜਾਊਗੀ। ਪ੍ਰਧਾਨ ਜਿਹੜਾ ਉਹਦਾ ਬਹਾਦਰ USA ਹੈਗਾ ਤੇ ਦੁਬਾਰੇ ਕਾਫੀ ਵੱਡਾ ਪ੍ਰੋਜੈਕਟ ਹੈ, 3-4 ਸਾਲਾਂ ਦੇ ਵਿੱਚ ਜਿਹੜੀ ਇਹ ਤਿਆਰ ਹੋਊਗੀ। ਪਰ ਜਿਹੜੇ ਕਹਿੰਦੇ ਵੀ ਆਪਾਂ ਕਹਿ ਦਈਏ ਹੈ ਨਾ, ਇੱਥੋਂ ਦੀ ਜਿਹੜੀ ਕਮੇਟੀ ਆ, ਕਹਿੰਦੇ ਉਹਨਾਂ ਨੇ ਰੋਕ ਲਾਤੀ। ਹੁਣ ਰੋਕ ਲਾਈ ਆ, ਪਤਾ ਨਹੀਂ ਕਿਉਂ ਲਾਈ ਆ, ਹੈ ਨਾ। ਜਿਹੜੀ ਆਪਾਂ ਕਹਿ ਦਈਏ ਵੀ Fatehgarh Sahib ਦੀ ਕਮੇਟੀ ਆ ਗੁਰੂ ਘਰਾਂ ਦੀ, ਉਹਨਾਂ ਨੇ ਰੋਕ ਲਾਈ ਆ ਵੀ ਜਿਹੜੀ ਇਹ ਹਵੇਲੀ ਬਣੇ ਨਾ। ਤਾਂ ਦੋਸਤੋ, ਇਹਦੇ ਵਿੱਚ ਆਪਾਂ ਹੁਣ ਕੀ ਕਹਿ ਸਕਦੇ ਆਂਗੇ? ਤੇ ਬਾਕੀ ਹੋਰ ਤੁਹਾਨੂੰ ਹਵੇਲੀ ਬਾਰੇ ਥੋੜ੍ਹਾ ਦੱਸ ਦਈਏ ਵੀ ਆਪਾਂ ਪਹਿਲਾਂ ਆ ਕੇ ਉਧਰ ਹੀ ਉਹ ਜਿਹੜਾ ਮੁੜ ਜਾਂਦੇ ਸੀ, ਹੁਣ ਇੱਧਰਲੇ ਪਾਸੋਂ ਜਿਹੜੀ ਨਾਲ ਦੀ ਜਗ੍ਹਾ ਉਹ ਵੀ ਮੁੱਲ ਲੈ ਲਈ ਗਈ ਹੈ, ਕਿਉਂਕਿ ਇਹ ਜਗ੍ਹਾ ਵੀ ਸੀ ਜਿਹੜੀ ਉਦੋਂ ਦੀਵਾਨ ਟੋਡਰ ਮੱਲ ਦੀ ਸੀਗੀ। ਕਹਿੰਦੇ ਜਿਹੜੀਆਂ ਇਸ ਹਵੇਲੀ ਦੀਆਂ ਨੀਹਾਂ ਨੇ ਉਹ ਫਾਟਕ ਤੱਕ ਜਾਂਦੀਆਂ ਨੇ, ਜਿਹੜਾ ਆਪਾਂ Fatehgarh Sahib ਫਾਟਕ ਦੇਖਦੇ ਆ ਨਾ, ਉੱਥੇ ਤੱਕ ਵੀ ਜਾਂਦੀਆਂ ਨੇ। ਤੇ ਜਿੱਥੇ ਆਪਾਂ ਹੁਣ ਖੜ੍ਹੇ ਆ, ਇੱਥੇ ਜਿਹੜਾ ਇੱਕ ਹੋਰ ਗੇਟ ਹੁੰਦਾ ਸੀ ਉਸ ਵੇਲੇ ਹਵੇਲੀ ਦਾ। ਤਾਂ ਇਹ ਦੀਵਾਨ ਟੋਡਰ ਮੱਲ ਦੀ ਹਵੇਲੀ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਬੜੇ ਲੋਕ ਆ ਕੇ ਜਿਹੜਾ ਹੁੱਲੜਬਾਜ਼ੀ ਕਰਦੇ ਆ। ਕੁਝ ਕੁ ਲੋਕ ਮੈਂ ਹੁਣੇ ਜਿਹੜੀ ਵੇਖੇ ਸੀਗੇ ਤੇ ਨਿਹੰਗ ਸਿੰਘਾਂ ਵੱਲੋਂ ਹਟਾਏ ਵੀ ਗਏ ਸੀ। ਜਿਹੜੇ ਉੱਪਰ ਚੜ੍ਹ ਜਾਂਦੇ ਆ, ਜਿਹੜੀਆਂ ਕੰਧਾਂ ਨੇ ਆਪਾਂ ਕਹਿ ਦਈਏ ਬੇਸ਼ੱਕ ਚੌੜੀਆਂ ਨੇ, ਪਰ ਉਹ ਭੁਰਦੀਆਂ ਜਾ ਰਹੀਆਂ ਨੇ। ਉੱਪਰ ਚੜ੍ਹਨ ਕਰਕੇ ਲੋਕਾਂ ਦੇ ਨਾ ਉਹ ਟੁੱਟਦੀਆਂ ਜਾ ਰਹੀਆਂ ਨੇ, ਤਾਂ ਕਰਕੇ ਜਿਹੜਾ ਨਿਹੰਗ ਸਿੰਘ ਫੌਜਾਂ ਨੇ ਜਿਹੜੀਆਂ ਉਹਨਾਂ ਨੂੰ ਰੋਕਦੀਆਂ ਨੇਗੀਆਂ। ਦੀਵਾਨ ਟੋਡਰ ਮੱਲ ਦਾ ਪਹਿਲਾਂ ਵੀ ਜਿਹੜਾ guru gobind singh ji ਨਾਲ ਨਾਤਾ ਸੀ, ਗੁਰੂ ਤੇਗ ਬਹਾਦਰ ਜੀ ਨਾਲ, ਗੁਰੂ ਅਰਜਨ ਦੇਵ ਜੀ ਨਾਲ। ਬੜੇ ਲੋਕ ਸੋਚਦੇ ਹੈ ਨਾ ਵੀ ਕਿ ਇੱਕੋ ਦਮ ਹੀ ਜਿਹੜਾ ਉਹ ਖੜ੍ਹਾ ਹੋ ਗਿਆ ਸੀਗਾ ਸਾਹਿਬਜ਼ਾਦਿਆਂ ਦੀ ਮਦਦ ਕਰਨ ਵਾਸਤੇ, ਅੰਤਿਮ ਦੇਹਾਂ ਦਾ ਸੰਸਕਾਰ ਕਰਨ ਵਾਸਤੇ। ਪਰ ਪਹਿਲਾਂ ਵੀ ਜਿਹੜਾ ਇੱਕ ਲੰਮਾ ਜਿਹੜਾ ਆਪਾਂ ਕਹਿ ਦਈਏ ਵੀ ਹੈ ਨਾ, ਉਹ ਲੰਮੀ ਗੱਲਬਾਤ ਆ, ਤਾਂ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਐਂਡ ਤੇ। ਵੀਡੀਓ ਐਂਡ ਤੱਕ ਜ਼ਰੂਰ ਦੇਖ ਲਿਓ। ਤੇ ਇੱਧਰ ਜਿਹੜਾ ਫਿਲਹਾਲ ਤੁਸੀਂ ਵੇਖ ਲਓ ਵੀ ਕਾਫੀ ਜਿਹੜੀਆਂ ਕੰਧਾਂ ਜਦੋਂ ਪੱਟੀਆਂ ਗਈਆਂ, ਥੱਲੋਂ ਬਹੁਤ ਸਾਰੀਆਂ ਕੰਧਾਂ ਨਿਕਲੀਆਂ ਨੇ। ਜਿਹੜੀ ਇਹ ਹਵੇਲੀ ਪੰਜ ਮੰਜ਼ਲੀ ਆ ਤੇ ਥੱਲੋਂ ਹੋਰ ਵੀ ਹੋ ਸਕਦਾ ਹੋਰ ਵੀ ਜਿਹੜੀ ਇੱਕ ਮੰਜ਼ਲ ਇਹਦੀ ਕੱਢੀ ਜਾ ਸਕੇ।
ਹਾਂਜੀ ਬਾਈ।
ਬਾਈ ਜੀ, ਜਿਹੜੀ ਇਹ ਦੀਵਾਨ ਟੋਡਰ ਮੱਲ ਦੀ ਹਵੇਲੀ ਆਪਾਂ ਨੂੰ ਦਿਖ ਰਹੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ, ਥੋੜ੍ਹਾ ਜਿਹਾ ਜਾਗਰੂਕ ਕਰੋ ਲੋਕਾਂ ਨੂੰ ਵੀ ਇਹ ਕੀ ਸੀਨ ਹੈ।
ਦੀਵਾਨ ਟੋਡਰ ਮੱਲ ਬਈ ਅਣਦੇਖਿਆ ਨਹੀਂ ਕੀਤਾ ਜਾ ਸਕਦਾ ਨਾ ਇਤਿਹਾਸ ਚੋਂ।
ਹੂੰ ਹੂੰ ਬਿਲਕੁਲ।
ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੁੰਦੀ ਆ ਤਾਂ ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਦੀਵਾਨ ਟੋਡਰ ਮੱਲ ਜੀ ਨੇ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਲਾ ਕੇ ਕੀਤਾ ਸੀ।
ਹਾਂਜੀ ਹਾਂਜੀ। ਬਿਲਕੁਲ।
78,000 ਸੋਨੇ ਦੀਆਂ ਮੋਹਰਾਂ ਉਸ ਟਾਈਮ ਵਿਛਾਈਆਂ ਸੀ ਖੜਮੀਆਂ ਵਜੀਦੇ ਕੋਲ, ਜੋ sirhind ਦਾ ਵਜੀਦੇ ਸੀਗਾ ਵਜ਼ੀਰ ਖਾਂ, ਉਹਦੇ ਕੋਲ 78,000 ਸੋਨੇ ਦੀਆਂ ਮੋਹਰਾਂ ਉਸ ਵੇਲੇ ਐ ਖੜ ਕੇ ਆ ਵਿਛਾਈਆਂ ਤੇ ਉਦੋਂ ਬਾਅਦ ਜਿਹੜੀ ਸਾਰੀ ਜ਼ਮੀਨ ਸੀ ਉਹ ਖਰੀਦੀ ਸੀਗੀ।
ਹਾਂਜੀ। ਠੀਕ ਹੈ। ਠੀਕ ਹੈ। ਹੂੰ ਹੂੰ। ਠੀਕ ਹੈ।
ਉਦੋਂ ਬਾਅਦ ਸੰਸਕਾਰ ਕੀਤਾ ਸੀ ਪਵਿੱਤਰ ਦੇਹਾਂ ਦਾ, ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਦਾ।
ਓਕੇ।
ਹੁਣ ਗੱਲ ਇੱਕ ਹੋਰ ਵੀ ਹੈ ਨਾ ਵੀ ਆਪਾਂ ਬੜੇ ਲੋਕ ਸੋਚਦੇ ਆ ਵੀ ਕੀ ਉਹ ਇੱਕੋ ਦਮ ਉੱਠ ਗਿਆ ਸੀਗਾ, ਵੀ ਪਹਿਲਾਂ ਕੋਈ ਸੰਪਰਕ ਹੈਗਾ ਸੀ ਗੁਰੂ ਜੀ ਨਾਲ ਜਾਂ ਨਹੀਂ।
ਠੀਕ ਹੈ। ਹੂੰ ਹੂੰ ਹੂੰ। ਬਿਲਕੁਲ ਹੁੰਦਾ ਹੀ ਆ ਵੀ ਚਲੋ। ਹੂੰ ਹੂੰ ਹੂੰ।
ਤਾਂ ਬਈ ਇੱਥੇ ਹੈ ਨਾ ਵੀ ਸੰਪਰਕ ਹੈ ਜਿਹੜਾ ਬਹੁਤ ਲੰਮਾ ਹੈ ਉਹਨਾਂ ਦਾ, ਪੁਰਾਣਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਉਹ ਕਿੱਦਾਂ?
ਜਦੋਂ ਕੁਛ ਵੀ ਨਹੀਂ ਹੁੰਦਾ ਸੀ ਟੋਡਰਮੱਲ, ਦੀਵਾਨ ਟੋਡਰਮੱਲ ਪੱਲੇ ਕੁਛ ਵੀ ਨਹੀਂ ਸੀ ਤਾਂ ਉਦੋਂ ਵੀ ਗੁਰੂ ਅਰਜਨ ਦੇਵ ਜੀ ਉਹਨਾਂ ਕੋਲ ਆ ਕੇ ਗਏ ਸੀਗੇ।
ਹੂੰ ਹੂੰ। ਹਾਂਜੀ ਹਾਂਜੀ। ਠੀਕ ਹੈ।
ਉਦੋਂ ਬਾਅਦ ਗੁਰੂ ਜਦੋਂ ਥੋੜ੍ਹਾ ਜਿਹਾ ਮਤਲਬ ਹੱਥ ਵਧੀਆ ਹੋਇਆ, ਬਿਜ਼ਨਸ ਚੱਲਣ ਲੱਗ ਗਿਆ, ਕੰਮਕਾਰ ਵਧੀਆ ਚੱਲ ਗਿਆ, ਫਿਰ ਵੀ ਗੁਰੂ ਤੇਗ ਬਹਾਦਰ ਜੀ ਨੂੰ ਮਿਲਿਆ ਸੀ ਦੁਬਾਰੇ ਟੋਡਰਮੱਲ, ਨੌਵੇਂ ਗੁਰੂ ਨੂੰ।
ਹੂੰ ਹੂੰ। ਹਾਂਜੀ ਹਾਂਜੀ। ਅੱਛਾ।
ਗੁਰੂ ਤੇਗ ਬਹਾਦਰ ਜੀ ਉਹਨਾਂ ਕੋਲੋਂ ਆਉਂਦੇ ਆ ਤੇ ਉਹ ਪੁੱਛਦੇ ਆ ਅਸੀਂ ਤੁਹਾਡੀ ਕੀ ਸੇਵਾ ਕਰੀਏ, ਤਾਂ ਗੁਰੂ ਤੇਗ ਬਹਾਦਰ ਜੀ ਕਹਿੰਦੇ ਆ ਵੀ ਸੇਵਾ ਤੁਹਾਡੇ ਤੋਂ ਲਵਾਂਗੇ, ਇੱਕ ਵੱਡੀ ਸੇਵਾ ਲਵਾਂਗੇ।
ਹਾਂਜੀ। ਠੀਕ ਹੈ।
ਕਿ ਵੀ ਇਸ ਕੰਮ ਵੱਲ ਇਸ਼ਾਰਾ ਕਰ ਰਹੇ ਸੀ ਨਾ।
ਠੀਕ ਹੈ, ਠੀਕ ਹੈ। ਉਹ ਕਿਉਂਕਿ ਗੁਰੂ ਹੁੰਦੇ ਆ, ਪਰਮਾਤਮਾ ਹੁੰਦੇ ਆ, ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਅੱਗੇ ਕੀ ਹੋਣਾ ਹੈ ਜਾਂ ਕੀ ਹੋ ਰਿਹਾ ਹੈ, ਹਨਾ।
ਹੂੰ ਹੂੰ
ਠੀਕ ਹੈ। ਤੇ ਮੈਂ ਸੁਣਿਆ ਇੱਥੇ ਕੋਈ ਪ੍ਰੋਜੈਕਟ ਲਾਂਚ ਹੋਇਆ ਵੀ ਇਹਨੂੰ ਇੱਕ ਤਰ੍ਹਾਂ ਦਾ ਕਹਿ ਸਕਦਾ ਵੀ ਮੋਡੀਫਾਈ ਕਰਨਗੇ ਜਾਂ ਕਿੱਦਾਂ, ਕੋਈ ਮੈਪ ਦੇਖ ਰਿਹਾ ਸੀ ਮੈਂ ਸਾਹਮਣੇ ਕੰਧ ਤੇ ਲੱਗਿਆ ਹੋਇਆ, ਕਹਿੰਦੇ ਉਹ ਸਾਰਾ ਮਾਡਲ ਤਿਆਰ ਕਰਨਗੇ ਉੱਦਾਂ।
ਹਾਂ ਬਈ ਜੀ, ਇੱਕ ਆਪਾਂ ਕਹਿ ਦਈਏ ਹੈ ਨਾ ਵੀ ਉਹ ਆ, ਆਪਾਂ ਕਹਿ ਦਈਏ ਵੀ ਜੋ ਇਮਾਰਤਾਂ ਬਣਾਉਂਦੀ ਆ SACC ਵੱਲੋਂ ਜਿਹੜੀ ਇਹ ਮਤਲਬ ਇਹਦਾ ਬੀੜਾ ਉਠਾਇਆ ਗਿਆ ਹੈ ਨਾ, ਪਹਿਲਾਂ ਨਕਸ਼ਾ ਤਿਆਰ ਕਰਾਇਆ, ਕਰੋੜ ਰੁਪਈਆ ਲੱਗਿਆ ਤੇ ਉਦੋਂ ਬਾਅਦ ਜਿਹੜਾ ਹੁਣ ਜਿੰਨਾ ਹੋਰ ਖਰਚ ਹੈਗਾ ਉਹ ਸਾਰਾ ਉਸ ਸੁਸਾਇਟੀ ਕਹਿ ਦਈਏ ਆਪਾਂ ਜੋ ਵੀ ਆ, ਉਹਨਾਂ ਵੱਲੋਂ ਕਦਮ ਜਿਹੜੇ ਉਠਾਏ ਜਾ ਰਹੇ ਨੇ ਵੀ ਜੋ USA ਦੇ ਬਹਾਦਰ ਸਿੰਘ ਨੇ ਕੋਈ ਉਹਨਾਂ ਵੱਲੋਂ ਜਿਹੜਾ ਇਹ ਸਾਰਾ ਖਰਚ ਕੀਤਾ, ਨਕਸ਼ਾ ਕੀਤਾ।
ਹਾਂਜੀ। ਹੂੰ ਹੂੰ। ਠੀਕ ਹੈ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ। ਠੀਕ ਹੈ।
ਤੇ ਹੁਣ ਜਿਹੜੀ ਪੁਰਾਣੀ ਦਿੱਖ ਆ, ਮਤਲਬ 1911 ਵਿੱਚ ਜਿਸ ਤਰ੍ਹਾਂ ਇਹ ਹਵੇਲੀ ਹੈਗੀ ਸੀ, ਉਹ ਕਿਉਂ ਇੱਕ ਤਸਵੀਰ ਆਪਾਂ ਨੂੰ ਦੇਖਣ ਨੂੰ ਮਿਲਦੀ ਆ ਸੋਸ਼ਲ ਮੀਡੀਆ ਤੇ ਜਹਾਜ਼ ਹਵੇਲੀ ਦੀ, ਅਦਰਵਾਈਜ਼ ਇਹਦੀਆਂ ਕੋਈ ਹੋਰ ਜਿਹੜੀਆਂ ਆਪਾਂ ਕਹਿੰਦੇ ਵੀ ਤਸਵੀਰਾਂ ਨਹੀਂ ਹੈਗੀਆਂ।
ਠੀਕ ਹੈ। ਠੀਕ ਹੈ। ਹੂੰ ਹੂੰ ਹੂੰ। ਠੀਕ ਹੈ।
1911 'ਚ ਜਿਹੜੀ ਤਸਵੀਰ ਮਿਲਦੀ ਹੈ ਤੇ ਉਸੇ ਤਰੀਕੇ ਨਾਲ ਹੁਣ ਜਿਹੜੀ ਇਹ ਹਵੇਲੀ ਬਣਾਈ ਜਾ ਰਹੀ ਹੈ ਤੇ ਅੰਦਰੋਂ ਪੱਟੀ ਵੀ ਜਾ ਰਹੀ ਹੈ, ਥੱਲੋਂ ਜਿਹੜੀਆਂ ਆਪਾਂ ਕਹਿੰਦੇ ਹੈ ਨਾ ਵੀ ਥੱਲੋਂ ਮੰਜ਼ਲਾਂ ਜਿਹੜੀਆਂ ਨਿਕਲ ਰਹੀਆਂ ਨੇ, ਕਾਫੀ ਜਿਹੜੀ ਵੱਡੀ ਸੀ ਹਵੇਲੀ।
ਹੂੰ ਹੂੰ। ਠੀਕ ਹੈ। ਹੂੰ ਹੂੰ। ਨਹੀਂ ਆ। ਠੀਕ ਹੈ। ਕਹਿੰਦੇ ਇੱਕ ਮੰਜ਼ਲ ਨੀਚੇ ਵੀ ਹੈ ਨਾ, ਜਿੱਥੇ ਕਿ ਕਹਿੰਦੇ ਪਹਿਲਾਂ ਸੋਨਾ ਵਗੈਰਾ ਰੱਖਦੇ ਸੀਗੇ, ਕਿਉਂਕਿ ਉਹ ਸੋਨੇ ਦਾ ਵਪਾਰ ਕਰਦੇ ਸੀਗੇ।
ਹਾਂ, ਸੋਨੇ ਦਾ ਵਪਾਰ ਕਰਦੇ ਸੀਗੇ ਤੇ ਉਹਨਾਂ ਦੀ ਰਿਹਾਇਸ਼ ਸੀ ਜਿਹੜੀ ਉਹ ਭਵਾਨੀਗੜ੍ਹ ਦੇ ਵਿੱਚ ਸੀਗੀ, ਹੈ ਨਾ।
ਹੂੰ ਹੂੰ। ਠੀਕ ਹੈ।
ਇੱਥੇ ਤਾਂ ਉਹ ਮਤਲਬ ਕਦੀ ਕਦਾਈ ਆਇਆ ਕਰਦੇ, ਇੱਥੇ ਸੋਨੇ ਦਾ ਵਪਾਰ ਜਿਹੜਾ ਕਾਫੀ ਵੱਡਾ ਕੰਮ ਸੀਗਾ ਦੀਵਾਨ ਟੋਡਰ ਮੱਲ ਜੀ ਦਾ।
ਠੀਕ ਹੈ। ਠੀਕ ਹੈ।
ਹਾਂ ਤੇ
ਇੱਕ ਗੱਲ ਹੋਰ ਸੁਣਨ ਚ ਆਈ ਹੈ ਬਾਈ ਜੀ, ਕਹਿੰਦੇ ਵੀ ਸਾਹਮਣੇ ਰੇਲਵੇ ਫਾਟਕ ਹੈ, ਵੀ ਇਹ ਹਵੇਲੀ ਦੀਆਂ ਨੀਆਂ ਇੰਨੀਆਂ ਦੂਰ ਤੱਕ ਨੇ ਵੀ ਉਹ ਰੇਲਵੇ ਫਾਟਕ ਤੱਕ ਨਿਕਲਦੀਆਂ ਨੇ। ਤੇ ਜਿਹੜੀ ਉਹ ਤੁਸੀਂ ਸੁਸਾਇਟੀ ਕਹਿ ਰਹੇ ਹੋ ਜਿਹੜੇ USA ਤੋਂ ਹੈਗੇ ਹਨਾ, ਵੀ ਉਹਨਾਂ ਨੇ ਕਹਿੰਦੇ ਜਿੰਨਾ ਜਿੰਨਾ ਉਹ ਕਵਰ ਕਰ ਸਕੇ ਉਨੀ ਕੁ ਜਗ੍ਹਾ ਉਹਨਾਂ ਨੇ ਬਹੁਤ ਮਹਿੰਗੀ ਖਰੀਦੀ ਹੈ ਇੱਥੋਂ।
ਹਾਂ ਬਈ, ਕਾਫੀ ਹੁਣ ਆਪਾਂ ਨੂੰ ਰੇਟ ਤਾਂ ਚਲੋ ਨਹੀਂ ਪਤਾ ਹੈ ਨਾ, ਆਪਾਂ ਦੱਸ ਵੀ ਨਹੀਂ ਸਕਦੇ ਐਵੇਂ ਵੀ।
ਹਾਂਜੀ।
ਹੁਣ ਕਹਿੰਦੇ ਆ ਵੀ ਜਿੰਨੀ ਕੁ ਜਗ੍ਹਾ ਨਿਕਲੀ ਉਹਨਾਂ ਨੇ ਤਾਂ ਆਲੇ ਦੁਆਲੇ ਜੋ ਲੋਕ ਵੱਸਦੇ ਸੀਗੇ ਉਹਨਾਂ ਤੋਂ ਬੜੇ ਮਹਿੰਗੇ ਮੁੱਲ ਦੇ ਬਾਅਦ ਜਿਹੜੀ ਉਹ ਜਗ੍ਹਾ ਲਿੱਤੀ ਹੈ ਤੇ ਦੂਆ ਜਿਹੜਾ ਹੁਣ ਕਦਮ ਉਠਾਇਆ ਹੈਗਾ ਹੈ ਨਾ।
ਹੂੰ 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 ਹੂੰ
ਤੇ ਹੁਣ ਜਿਹੜੀ ਮੁਰੰਮਤ ਚੱਲ ਗਈ ਤੇ 3-4 ਸਾਲਾਂ ਬਾਅਦ ਜਿਹੜੀ ਆਪਾਂ ਨੂੰ ਇਹ ਹਵੇਲੀ ਆ ਕੋਈ ਹੋਰ ਰੂਪ ਦੇ ਵਿੱਚ ਹੀ ਦੇਖਣ ਨੂੰ ਮਿਲੂਗੀ।
ਹੂੰ ਹੂੰ। ਅੱਛਾ, ਠੀਕ ਹੈ, ਵੀ ਮਤਲਬ ਕਿ 3 ਕੁ ਸਾਲ ਦਾ ਪ੍ਰੋਜੈਕਟ ਹੈਗਾ ਇਹ।
ਹਾਂ, 3-4 ਸਾਲ ਦਾ ਪ੍ਰੋਜੈਕਟ ਆ ਤੇ ਦੂਆ ਜਿਹੜੀ ਉਦੋਂ ਬਾਅਦ ਹਵੇਲੀ ਹੁਣ ਤਾਂ ਚਲੋ ਆਪਾਂ ਨੂੰ ਇੱਕ ਜਿਹੜੀ ਲੰਬੀ ਇਮਾਰਤ ਹੀ ਚਮਕਦੇ ਆ, ਉਦੋਂ ਬਾਅਦ ਇਹ ਕਾਫੀ ਦੂਰ ਤੱਕ ਵਗ ਜੂਗੀ ਤੇ ਕਾਫੀ ਲੰਬਾ ਪ੍ਰੋਜੈਕਟ ਆਪਾਂ ਕਹਿੰਦੀ ਵੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਠੀਕ ਹੈ। ਇਹ ਵੈਸੇ ਜਿੱਦਾਂ ਤੁਸੀਂ ਦੱਸਿਆ ਵੀ ਛੋਟੇ ਸਾਹਿਬਜ਼ਾਦਿਆਂ ਲਈ 78,000 ਸੋਨੇ ਦੀਆਂ ਮੋਹਰਾਂ ਚਿਣ ਕੇ ਜ਼ਮੀਨ ਖਰੀਦੀ ਗਈ, ਤਾਂ ਕਰਕੇ ਕਹਿੰਦੇ ਇਹ ਵਰਲਡ ਦੀ ਸਭ ਤੋਂ ਮਹਿੰਗੀ ਜ਼ਮੀਨ ਮੰਨੀ ਜਾਂਦੀ ਹੈ।
ਨਹੀਂ, ਇਹ ਨਹੀਂ ਹੈਗੀ ਵਰਲਡ ਦੀ ਸਭ ਤੋਂ ਮਹਿੰਗੀ ਜ਼ਮੀਨ ਆ।
ਹਾਂਜੀ।
ਵਰਲਡ ਦੀ ਮਹਿੰਗੀ ਜ਼ਮੀਨ ਉਹ ਆ ਜੋਤੀ ਸਰੂਪ ਗੁਰਦੁਆਰਾ ਜਿੱਥੇ ਉਹ ਮੋਹਰਾਂ ਵਿਛਾਈਆਂ ਗਈਆਂ ਸੀਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ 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 ਅੱਛਾ।
ਇਹ ਤਾਂ ਦੀਵਾਨ ਟੋਡਰ ਮੱਲ ਦੀ ਆਪਣੀ ਰਿਹਾਇਸ਼ ਸੀ, ਹਾਂ ਆਪਣੀ ਰਿਹਾਇਸ਼ ਹੁੰਦੀ ਸੀਗੀ।
ਇਹ ਉਹਨਾਂ ਦੀ ਹਵੇਲੀ ਸੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਖੋਜ ਹੋਰ ਜਿਹੜੀ ਇਸ ਹਵੇਲੀ ਦੀ ਕੀਤੀ ਜਾ ਰਹੀ ਆ ਵੀ ਕਿੱਥੇ ਦੇ ਪੁਰਾਣੇ ਗੇਟ ਸੀ, ਜਿਵੇਂ ਇੱਧਰੋਂ ਹੈ ਨਾ, ਤੇ ਇੱਧਰੋਂ ਹੋਰ ਜਗ੍ਹਾ ਨਿਕਲ ਗਈ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਇੰਨੀ ਕੀ ਹੁੰਦੀ ਸੀ ਸ਼ਾਇਦ ਇੱਧਰਲੇ ਪਾਸੇ, ਤੇ ਹੁਣ ਜਿਹੜੀ ਥੱਲੋਂ ਪੱਟੀ ਆ ਰਹੀ ਹੈ ਹੋਰ ਨਿਕਲਦੀ ਆ ਰਹੀ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹੂੰ।
ਕੰਧਾਂ ਦੇਖ ਲਓ ਹਵੇਲੀ ਦੀਆਂ ਕਿੰਨੀਆਂ ਕਿੰਨੀਆਂ ਜਿਹੜੀਆਂ ਚੌੜੀਆਂ ਨੇਗੀਆਂ, ਤਕਰੀਬਨ 4-4 ਫੁੱਟ 5-5 ਫੁੱਟ ਹੈ ਨਾ, ਤਾਂ ਬਾਹਲੀਆਂ ਚੌੜੀਆਂ ਨੇਗੀਆਂ।
ਬਿਲਕੁਲ ਬਿਲਕੁਲ, ਉਹ ਕਾਫੀ ਚੌੜੀਆਂ ਨੇ, ਹਾਂ ਮੈਂ ਦੇਖੀਆਂ। ਬਿਲਕੁਲ ਬਿਲਕੁਲ
ਉਸ ਟਾਈਮ ਦੀ ਵੀ ਇੱਕ ਆਪਾਂ ਕਹਿੰਦੇ ਕੋਈ ਆਮ ਬੰਦਾ ਨਹੀਂ ਸੀ ਦੀਵਾਨ ਟੋਡਰ ਮੱਲ, ਇੱਕ ਰਾਜੇ ਮਹਾਰਾਜਾ ਵਾਂਗੂ।
ਬਿਲਕੁਲ। ਇਹ ਕਿੰਨੇ ਮੰਜ਼ਲੀ ਹਵੇਲੀ ਸੀ ਇਹਨਾਂ ਦੀ ਬਾਈ ਜੀ?
ਬਈ ਇਹ ਤਾਂ ਦੇਖੋ ਹੁਣ ਆਪਾਂ ਦੱਸ ਨਹੀਂ ਸਕਦੇ, ਉਹ 5 ਕੁ ਮੰਜ਼ਿਲ ਹੀ ਕਹਿੰਦੇ ਆ ਸ਼ਾਇਦ।
ਪੰਜ ਮੰਜ਼ਲੀ ਕਹਿੰਦੇ ਆ, ਮੇਰੇ ਵੀ ਸੁਣਨ ਚਾਹੀਏ, ਕਹਿੰਦੇ ਪੰਜ ਮੰਜ਼ਲੀ ਹਵੇਲੀ ਸੀ ਹਨਾ।
ਹਾਂ, ਬਾਕੀ ਹੁਣ ਹਨਾ ਆਪਾਂ ਪੱਕਾ ਨਹੀਂ ਦੱਸ ਸਕਦੇ।
ਬਿਲਕੁਲ। ਚਲੋ ਕੋਈ ਨਹੀਂ, ਮਿਲਦੇ ਆ ਦੋਸਤੋ ਨੈਕਸਟ ਵੀਡੀਓ ਦੇ ਨਾਲ।